ਏਕ ਹੀ ਸਰੂਪ ਸਭੈ ਏਕੈ ਜੋਤ ਜਾਨਬੋ।
ਇੱਕੋ ਹੀ ਸਰੂਪ ਹੈ ਸਾਰਿਆਂ ਦਾ ਜੋਤ। ਫਿਰ ਇੱਕੋ ਹੀ ਹੋ ਗਏ, ਦੋ ਅੱਡ ਅੱਡ ਕਿਵੇਂ ਹੋ ਗਏ? ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ, ਚਾਹੇ ਈਸਾਈ ਹੈ। ਐਡਾ ਬੜਾ ਡਿਸਕਸ ਕਰਕੇ, ਜਿਵੇਂ ਕੋਈ ਕੇਸ ਡਿਸਕਸ ਕਰੀਦਾ, ਦੇਤਾ ਸਿੱਖਾਂ ਨੂੰ, ਸਿੱਖਾਂ ਨੇ ਫੇਰ ਨਹੀਂ ਮੰਨੀ। ਫੇਰ ਜੋ ਸਿੱਖ ਕੌਮ ਕਹੀ ਜਾਂਦੇ ਨੇ, ਕੌਮ ਕਿਹਦੀ ਹੈ ਸਿੱਖ? ਕੌਮ ਦੀ ਤਾਂ ਫੱਟੀ ਪੋਚੀ ਪਈ ਹੈ ਇੱਥੇ। ਕੌਮ ਹੈ ਮੂਰਖਾਂ ਦੀ, ਕੌਮ ਹੁੰਦੀ ਹੈ ਮੂਰਖਾਂ ਦੀ। ਉਹਨਾਂ ਨੇ ਜੋ ਗੱਲ ਕੀਤੀ ਸੀ ਨਾ ਕੌਮ ਤੇ ਸੁਹਾਗਾ ਫੇਰਿਆ ਸੀ ਦੁਬਾਰਾ, ਕਿਉਂਕਿ ਇਹਨਾਂ ਨੇ ਕਰਨਾ ਰਾਜ ਅਸਲ 'ਚ ਸੂਲ ਦਾ ਹੁੰਦਾ ਉਹ ਰਾਜ ਦਾ, ਵੀ ਜੇ ਕੌਮ ਨਾ ਬਣਾਈ ਤਾਂ ਅਸੀਂ ਤਾਂ ਗਏ, ਤੁਸੀਂ ਜਾਓਗੇ, ਤੁਹਾਨੂੰ ਨਹੀਂ ਕੋਈ ਬਚਾ ਸਕਦਾ। ਹੁਣ ਜਿਹੜਾ ਆਪਣੇ ਗੁਰੂ ਨੂੰ ਛੱਡ ਜਵੇ ਉਹ ਜਾਊਗਾ ਹੀ, ਉਹਨੂੰ ਢੋਈ ਕਿੱਥੇ ਮਿਲਣੀ ਹੈ? ਉਹਨੂੰ ਢੋਈ ਉਹਨੂੰ ਦਊ ਕੌਣ? ਤਾਂ ਗੁਰੂ ਨੂੰ ਛੱਡ ਕੇ ਤੁਸੀਂ ਤਾਂ ਆਪਣੇ ਨੂੰ, ਤੁਹਾਨੂੰ ਕੋਈ ਠਿਕਾਣਾ ਨਹੀਂ ਹੋਣਾਗਾ। ਜਿਹੜਾ ਗੁਰੂ ਨੂੰ ਛੱਡ ਜਾਵੇ ਉਹਦਾ ਠਿਕਾਣਾ ਕੋਈ ਨਹੀਂ ਹੁੰਦਾ। ਹਾਂ, ਸੰਗਤ ਨੂੰ ਪਤਾ ਨਹੀਂ ਸੀ, ਉਹਨਾਂ ਜਦ ਤੁਹਾਡੇ ਮਗਰ ਰਹੇ, ਤੁਸੀਂ ਬਥੇਰਾ ਕੁਝ ਕਰ ਲਿਆ, ਹੁਣ ਤੁਸੀਂ ਛੁੱਟੀ ਕਰੋ। ਉਹ ਛੁੱਟੀ ਕਰ ਦੂਗੀ ਸੰਗਤ ਇਹਨਾਂ ਦੀ, ਜੋ ਜੋ ਪਤਾ ਲੱਗੂਗਾ। ਰੌਲਾ ਦਸ ਰਹਿੰਦਾ ਪਿਆ ਤਾਂ ਪੜ੍ਹਨਗੇ ਹੁਣ ਸਾਰੇ, ਪੜ੍ਹਨਗੇ, ਸਮਝ ਆ ਜੂਗੀ, ਸਮਝ ਆ ਜੂ, ਇਹਨਾਂ ਦੀ ਫੱਟੀ ਆਪੇ ਪੁੱਜੂ। ਇਹ ਤਾਂ ਕਰਤਾ ਪੁਰਖ ਕਰ ਰਿਹਾ ਜੋ ਕੁਝ ਕਰ ਰਿਹਾ। ਜੇ ਰੌਲਾ ਪਾਇਆ ਕਿਹਨੇ ਪਾਇਆ? ਇਹ ਆਪ ਕੋਈ ਨਹੀਂ ਬੋਲਦਾ, ਇਹ ਵੀ ਬੁਲਾਏ ਬੋਲਦੇ ਨੇ ਸਾਰੇ ਖਸਮ ਦੇ। ਉਹ ਖਬਰਾਂ ਕਿਹਦੇ ਕੀ ਡੱਗਾ ਮਾਰ ਦਿੰਦਾ, ਇਹਨਾਂ ਨੂੰ ਬੋਲਣ ਵਾਲੇ ਨੂੰ ਕੋਈ ਨਹੀਂ ਪਤਾ। ਹੁਣ ਕੋਲ ਢੋਲ ਪਿਆ, ਡੰਮ ਪਿਆ, ਨਾਲ ਨਿਆਣਾ ਉਹ ਤੇ ਇੱਟ ਮਾਰ ਦੇ, ਉਹਨੇ ਬੋਲਣਾ ਹੀ ਆ ਵਿਚਾਰੇ ਨੇ। ਨਿਆਣੇ ਨੇ ਇੱਟ ਜਵਾਕ ਨੇ ਮਾਰਤੀ, ਉਹਨੇ ਬੋਲਣਾ ਹੀ ਹੈ। ਇਹਦੇ ਖਬਰਾਂ ਕੌਣ ਇੱਟ ਮਾਰਦਾ ਜਿਹੜਾ ਦਰਸ਼ਨ ਦੇ ਬੋਲੀ ਜਾਂਦਾ, ਇਹਨੂੰ ਆਪ ਨਹੀਂ ਪਤਾ ਵੀ ਇੱਟ ਕੌਣ ਮਾਰਦਾ। ਇਹ ਤਾਂ ਕੋਈ ਇੱਟ ਮਰਾਉਂਦਾ ਕਿਸੇ ਤੇ ਤਾਂ ਬੋਲ ਪੈਂਦਾ ਉਹ, ਕਿਸੇ ਨਾ ਕਿਸੇ ਤੇ ਇੱਟ ਮਰਾ ਦਿੰਦਾ, ਬੋਲ ਪੈਂਦਾ, ਕਾਰਨ ਕਰ ਦਿੰਦਾ ਕੋਈ ਬੋਲਣ ਦਾ। ਹਾਂਜੀ,
ਏਕ ਹੀ ਸਰੂਪ ਸਭੈ ਏਕੈ ਜੋਤ ਜਾਨਬੋ।
ਇੱਕੋ ਹੀ ਸਰੂਪ ਆ ਸਾਰਿਆਂ ਦਾ, ਇਸ ਕਰਕੇ ਜੋਤ ਵੀ ਇੱਕ ਹੈ। ਇਹਨਾਂ 'ਚ ਕੋਈ ਭਰਮ ਭੇਦ ਜਿਹੜਾ ਮੰਨਣ ਵਾਲਾ ਮੂਰਖ ਹੈ, ਭਰਮ ਭੇਦ ਨਹੀਂ ਮੰਨਣਾ ਚਾਹੀਦਾ ਬਿਲਕੁਲ ਵੀ।
ਦੇਹਰਾ ਮਸੀਤ ਸੋਈ ਪੂਜਾ ਔ ਨਿਵਾਜ ਓਈ।
ਦਿਉਰਾ ਵੀ ਉਹੀ ਹੈ, ਇੱਟਾਂ ਦਾ ਬਣਿਆ ਹੋਇਆ, ਸ਼ਕਲ ਹੈ ਕਹੇ ਜੀ। ਹੁਣ ਘਰ ਹੈ, ਕੋਠੀ ਕੋਈ ਕਹੇ ਜੀ ਬਣਾ ਲਓ, ਇੱਟਾਂ ਸੀਮਿੰਟ ਤਾਂ ਉਹੀ ਹੈ। ਜੇ ਦਿਉਰਾ ਮਸੀਤ ਜਾਂ ਗੁਰਦੁਆਰੇ ਦਾ ਕੋਈ ਨਕਸ਼ਾ ਦੂਆ ਬਣ ਗਿਆ, ਫੇਰ ਕੀ ਹੋ ਗਿਆ? ਉਹਦੇ ਵਾਸਤੇ ਲੜੀ ਜਾਂਦੇ ਢਾਂਚਾ ਜੀ ਫਲਾਨਾ ਜੀ। ਤੁਹਾਨੂੰ ਦੱਸੋ ਕੀ ਹੁੰਦਾ, ਕਿਹਾ ਜਾਓ ਢਾਂਚੇ ਦਾ ਕੀ ਹੈ? ਅਸਲ ਦੇ ਵਿੱਚ ਧਰਮ ਤਾਂ ਇਹਨਾਂ ਨੇ ਕਰਨਾ ਹੀ ਨਹੀਂ, ਝਗੜਾ ਤਾਂ ਹੋਰ ਕਰਨਾ। ਜੇ ਤਾਂ ਹੋਵੇ ਧਰਮ ਫੇਰ ਤਾਂ ਕੋਈ ਰੌਲਾ ਨਹੀਂ, ਰੌਲਾ ਤਾਂ ਹੋਰੇ ਗੱਲ ਦਾ। ਧਰਮ ਵਾਲੇ ਪਾਸੇ ਤਾਂ ਜਾਣਾ ਨਹੀਂ, ਰੌਲਾ ਪਾਉਣਾ, ਸੂਣ ਖੜੀ ਰੱਖਣੀ ਹੈ।
ਦੇਹਰਾ ਮਸੀਤ ਸੋਈ ਪੂਜਾ ਔ ਨਿਵਾਜ ਹੋਈ।
ਪੂਜਾ ਉਹੀ ਗੱਲ ਹੈ, ਨਮਾਜ਼ ਵੀ ਉਹੀ ਗੱਲ ਹੈ, ਇੱਕੋ ਹੀ ਅਰਥ ਨੇ ਦੋਹਾਂ ਦੇ। ਦੇਵਰਾ ਕਹਿ ਲਓ ਚਾਹੇ ਮਸੀਤ ਕਹਿ ਲਓ, ਉਹ ਵੀ ਇੱਕੋ ਹੀ ਗੱਲ ਹੈ।
ਮਾਨਸ ਸਭੇ ਏਕ ਭੈ ਅਨੇਕ ਕੋ ਭਰਮਾਉ ਹੈ।
ਆਦਮੀ ਵੀ ਇੱਕੋ ਹੀ ਨੇ, ਸਾਰੇ ਪੰਜਾਂ ਤੱਤਾਂ ਦੇ ਸਾਰੇ ਬਣੇ ਹੋਏ ਨੇ, ਸਾਰਿਆਂ ਦਾ ਨਾਂ ਆਦਮੀ ਹੈ।
ਮਾਨਸ ਸਭੇ ਏਕ ਭੈ
ਉਹ ਇੱਕੋ ਹੀ ਨੇ ਆਦਮੀ, ਜਦ ਨਾਂ ਆਦਮੀ ਰੱਖਤਾ ਇੱਕੋ ਹੀ ਹੋ ਗਏ ਫਿਰ।
ਅਨੇਕ ਕੋ ਭਰਮਾਉ ਹੈ,
ਹਾਂ, ਜਿਹੜੇ ਅਨੇਕ ਬੰਦੇ ਨੇ ਉਹ ਭਰਮ ਚ ਨੇ, ਉਹ ਭਰਮ ਚ ਨੇ।
ਭਰਮਾਉ ਹੈ।
ਜਿਹੜੇ ਅੱਡ ਅੱਡ ਮੰਨਦੇ ਨੇ ਉਹ ਭਰਮ, ਉਹਨਾਂ ਨੂੰ ਭਰਮ, ਉਹਨਾਂ ਦੀ ਅਗਿਆਨਤਾ ਹੈ, ਉਹਨਾਂ ਦੀ ਮੂਰਖਤਾ ਹੈ। ਵੱਖਰੇ ਵੱਖਰੇ ਮੰਨਣ ਵਾਲੇ ਮੂਰਖ ਨੇ, ਅਗਿਆਨੀ ਨੇ, ਭਰਮ ਚ ਨੇ, ਸਭ ਇੱਕ ਨੇ।
ਦੇਵਤਾ ਅਦੇਵ ਜੱਛ ਗੰਧਰਵ ਤੁਰਕ ਹਿੰਦੂ,
ਦੇਵਤੇ ਨੇ, ਅਦੇਵ ਨੇ, ਜੱਛ ਗੰਧਰਵ ਨੇ, ਤੁਰਕ ਨੇ, ਚਾਹੇ ਹਿੰਦੂ ਨੇ।
ਤੁਰਕ ਹਿੰਦੂ, ਨਿਆਰੇ ਨਿਆਰੇ ਦੇਸਨ ਕੇ ਭੇਸ ਕੋ ਪ੍ਰਭਾਵ ਹੈ।
ਹਾਂ, ਭੇਸ ਨਿਆਰੇ ਨਿਆਰੇ ਹੈਗੇ ਨੇ ਇਹਨਾਂ ਦੇ, ਵੱਖਰੇ ਵੱਖਰੇ। ਕੋਈ ਜੈਸਾ ਦੇਸ਼ ਐਸਾ ਭੇਸ। ਦੇਸ਼ ਦਾ ਭੇਸ ਤਾਂ ਵੱਖਰਾ ਹੋ ਸਕਦਾ, ਉੱਪਰ ਜਿਹੜੇ ਕੱਪੜੇ ਲੀੜੇ ਪਾਏ ਹੋਏ ਨੇ ਰੰਗ ਉਹਨਾਂ ਦਾ,
ਨਿਆਰੇ ਨਿਆਰੇ ਦੇਸਨ ਕੇ ਭੇਸ ਕੋ ਪ੍ਰਭਾਵ ਹੈ।
ਉਹਦਾ ਪ੍ਰਭਾਵ ਜ਼ਰੂਰ ਪਿਆ ਹੋਇਆ। ਕਿਤੇ ਗਰਮ ਕੱਪੜੇ ਪਾਈਦੇ ਨੇ, ਕਿਤੇ ਗਰਮ ਪਾਈ ਨਹੀਂ ਪਾਈਦੇ, ਕਿਤੇ ਜ਼ਿਆਦਾ ਨੀਵੇਂ ਪਾਉਂਦੇ ਨੇ, ਕਿਤੇ ਜ਼ਿਆਦਾ ਨੀਵੇਂ ਨਹੀਂ ਪਾਉਂਦੇ। ਉਹ ਤਾਂ ਹੈ ਮੌਸਮ ਦੇ ਉੱਤੇ ਯਾਰ, ਹੋਰ ਦੇਸ਼ਾਂ ਦੇ ਪ੍ਰਭਾਵ। ਭੇਸ ਦਾ ਤਾਂ ਪ੍ਰਭਾਵ ਜ਼ਰੂਰ ਹੈ ਅੱਡ ਅੱਡ, ਪਰ ਕੁਦਰਤ ਨੇ ਨਹੀਂ ਭੇਸ ਆਦਮੀ ਨੇ ਬਣਾਏ ਨੇ। ਕੁਦਰਤ ਨੇ ਤਾਂ ਸਰੀਰ ਬਣਾਇਆ ਨਾ, ਕੁਦਰਤ ਨੇ ਭੇਸ ਨਹੀਂ ਬਣਾਇਆ ਹੈ। ਤੁਹਾਡਾ ਬਾਹਰਲਾ ਭੇਸ ਨਹੀਂ ਕੁਦਰਤ ਨੇ ਬਣਾਇਆ। ਜਿਹੜਾ ਅਸੀਂ ਬਣਾਇਆ ਕੁਝ ਉਹ ਵੱਖਰਾ ਵੱਖਰਾ, ਜਿਹੜਾ ਕੁਦਰਤ ਨੇ ਬਣਾਇਆ ਉਹ ਇੱਕੋ ਹੀ ਹੈ।
ਏਕੈ ਨੈਣ ਏਕੈ ਕਾਨ ਏਕੈ ਦੇਹ ਏਕੈ ਬਾਣ,
ਦੇਖੋ, ਅੱਖਾਂ ਬਣਾਈਆਂ ਨੇ ਕੁਦਰਤ ਨੇ, ਇੱਕੋ ਹੀ ਬਣਾਈਆਂ ਨੇ ਸਾਰਿਆਂ ਦੀਆਂ। ਦੋ ਦੋ ਨੇ ਕਿਸੇ ਦੀਆਂ, ਢਾਈ ਨਹੀਂ, ਨਾ ਤਿੰਨ ਨੇ, ਨਾ ਇੱਕ ਹੈ। ਕੰਨ ਵੀ ਦੋ ਦੋ ਨੇ ਸਾਰਿਆਂ ਦੇ ਬਣਾਏ,
ਏਕੈ ਦੇਹ
ਦੇਹ ਵੀ ਇੱਕੋ ਹੀ ਦਿੱਤੀ ਹੈ, ਸਰੀਰ ਵੀ ਇੱਕੋ ਹੀ ਦਿੱਤਾ ਸਾਰਿਆਂ ਨੂੰ,
ਏਕੈ ਬਾਣ,
ਇੱਕੋ ਹੀ ਆਦਤ ਹੈ ਸਾਰਿਆਂ ਦੀ, ਮਰਨਾ ਜੰਮਣਾ।
ਏਕੈ ਬਾਣ।
ਹਾਂ,
ਖਾਕ ਬਾਦ ਆਤਸ਼ ਆਬ ਕੋ ਰਲਾਉ ਹੈ।
ਆ ਸਰੀਰ ਦਾ ਕੀ ਹੈ? ਮਿੱਟੀ ਹੈ, ਹਵਾ ਹੈ, ਅੱਗ ਹੈ, ਪਾਣੀ ਹੈ,
ਖਾਕ ਆਬ ਕੋ ਰਲਾਉ ਹੈ।
ਇਹਦਾ ਰਲਿਆ ਹੋਇਆ ਚਾਰਾਂ ਤੱਤਾਂ ਦਾ ਸਰੀਰ ਹੈ। ਪੰਜਵਾਂ ਆਕਾਸ਼ ਵਿੱਚ ਹੈਗਾ ਹੀ ਹੈ। ਇਹ ਪੰਜੇ ਤੱਤ ਨੇ ਆ, ਸਾਰਿਆਂ ਵਿੱਚ ਹੀ ਨੇ। ਕੁਦਰਤ ਨੇ ਘੱਟ ਵੱਧ ਕੁਛ ਨਹੀਂ, ਸਾਰਿਆਂ ਨੂੰ ਇੱਕੋ ਜਿਹੀ ਚੀਜ਼ ਦਿੱਤੀ ਹੈ। ਹਾਂ, ਅਸੀਂ ਜਿਹੜਾ ਭੇਖ ਭੂਖ ਬਣਾ ਲਿਆ, ਹੋਰ ਬਣਾ ਲਿਆ, ਇਹ ਪ੍ਰਭਾਵ ਪੈ ਗਿਆ ਸਾਡੇ ਤੇ ਇਲਾਕੇ ਦਾ, ਰਿਵਾਜ ਦਾ, ਉਹ ਵੱਖਰਾ ਵੱਖਰਾ ਰੰਗ ਦਾ, ਕਿਸੇ ਨੂੰ ਕੋਈ ਰੰਗ ਪਸੰਦ ਹੈ, ਕਿਸੇ ਨੂੰ ਉਹਦਾ ਫਰਕ ਹੈਗਾ।
ਉਹ ਪ੍ਰਭਾਵ ਅੱਡ ਹੈ।
ਅਲਹ ਅਭੇਖ ਸੋਈ ਪੁਰਾਨ ਔ ਕੁਰਾਨ ਓਈ।
ਅੱਲਾ ਅਭੇਖ, ਅੱਲਾ ਸਾਰੇ ਮੰਨਦੇ ਨੇ ਵੀ ਅਭੇਖ ਹੈ।
ਅਲਹ ਅਭੇਖ ਸੋਈ
ਮੁਸਲਮਾਨ ਵੀ ਮੰਨਦੇ ਨੇ ਅਭੇਖ ਹੈ, ਸਰੀਰ ਨਹੀਂ ਹੈ। ਹਿੰਦੂ ਵੀ ਮੰਨਦੇ ਨੇ ਸਰੀਰ ਨਹੀਂ ਹੈਗਾ। ਇਹ ਤਾਂ ਸਾਰੇ ਇੱਕੋ ਹੀ ਮਤ ਨੇ। ਸਿੱਖ ਵੀ ਮੰਨਦੇ ਨੇ ਉਹਦੀ ਦੇਹ ਨਹੀਂ ਹੈ ਕੋਈ, ਦੇਖਿਆ ਨਹੀਂ ਜਾ ਸਕਦਾ ਅੱਖਾਂ ਨਾਲ।
ਪੁਰਾਨ ਔ ਕੁਰਾਨ ਓਈ।
ਪੁਰਾਣ ਔਰ ਕੁਰਾਨ ਦੇ ਵਿੱਚ ਗੱਲਾਂ ਉਹੀ ਨੇ, ਪੜ੍ਹ ਕੇ ਦੇਖ ਲਓ। ਜੋ ਕੁਰਾਨ ਦੇ ਵਿੱਚ ਨੇ ਉਹੀ ਪੁਰਾਣ 'ਚ ਨੇ ਗੱਲਾਂ।
ਅਲਹ ਅਭੇਖ ਸੋਈ।
ਵੀ ਜੋ ਭਾਈ ਤੁਸੀਂ ਸੱਚ ਤੇ ਜਿਹੜਾ ਨਹੀਂ ਰਹਿੰਦਾ ਉਹ ਧੋਖਾ ਖਾਂਦਾ। ਕੁਰਾਨ 'ਚ ਵੀ ਇਹੀ ਹੈ। ਤੁਹਾਨੂੰ ਅੱਲਾ ਨੇ ਕਿਤਾਬ ਦਿੱਤੀ ਸੀ, ਕਿਹਾ ਸੀ ਵੀ ਤੁਸੀਂ ਚੰਗੇ ਕੰਮ ਕਰਿਓ, ਆਹ ਕਰਿਓ, ਉਹ ਕਰਿਓ, ਤੁਸੀਂ ਕੀਤਾ ਨਹੀਂ, ਤੁਸੀਂ ਠੱਗੀਆਂ ਮਾਰਨ ਲੱਗ ਗਏ, ਹੁਣ ਤੁਹਾਡੇ ਤੇ ਵਿਪਤਾ ਆ ਗਈ, ਤੁਸੀਂ ਬੁਰੇ ਕੰਮ ਕਰਨ ਲੱਗ ਗਏ। ਇਹੀ ਕੁਰਾਨ ਦੇ ਵਿੱਚ ਹੈ, ਇਹੀ ਪੁਰਾਣਾਂ ਦੇ ਵਿੱਚ ਹੈ। ਜਿਹੜਾ ਬੁਰਾਈ ਕਰੂਗਾ ਉਹਦਾ ਰਿਜ਼ਲਟ ਨੂੰ ਭੈੜਾ ਹੋਊਗਾ। ਸਾਖੀਆਂ ਦੇ ਵਿੱਚ ਗੱਲਾਂ ਸਮਝਾਈਆਂ ਹੋਈਆਂ ਨੇ, ਉੱਥੇ ਵੀ ਸਾਖੀਆਂ ਕਹਾਣੀਆਂ ਹੀ ਨੇ। ਆਦਮੀ ਨੂੰ ਸਮਝਾਇਆ ਹੋਇਆ ਵੀ ਉਲਟੇ ਪਾਸੇ ਨੂੰ ਜਾਏਗਾ ਜੇ ਦੁੱਖ ਨਿਕਲਣਾ। ਪਰ ਹਾਂ,
ਏਕ ਹੀ ਸਰੂਪ ਸਭੈ ਏਕ ਹੀ ਬਣਾਉ ਹੈ।
ਇੱਕ ਹੀ ਸਰੂਪ ਹੈ ਸਾਰਿਆਂ ਦਾ, ਇਹ ਗ੍ਰੰਥਾਂ ਦਾ ਇੱਕ ਸਰੂਪ ਹੈ। ਮਤਲਬ ਕੀ ਸੀ ਇਹ ਬਣਾਉਣ ਦਾ? ਆਦਮੀ ਨੂੰ ਸਿੱਧੇ ਰਸਤੇ ਪਾਉਣਾ, ਦੁਨੀਆ 'ਚ ਅਮਨ ਸ਼ਾਂਤੀ ਰਹੇ, ਸਾਰਿਆਂ ਨੂੰ ਸੁੱਖ ਰਹੇ। ਇਹ ਬਣਾਉਣ ਦਾ, ਕੁਰਾਨ ਔਰ ਪੁਰਾਣ ਬਣਾਉਣ ਦਾ, ਇਹ ਉਹਨਾਂ ਦਾ ਬਣਾਉਣ ਵਾਲਿਆਂ ਦਾ, ਲਿਖਣ ਵਾਲਿਆਂ ਦਾ ਇਹ ਮਤਲਬ ਮਸਲਾ ਸੀ ਉਹਨਾਂ ਦੇ ਸਾਹਮਣੇ।
ਏਕ ਹੀ ਬਣਾਉ ਹੈ।
ਬਣਾਉਣ ਵਾਸਤੇ ਇਹ ਉਹਨਾਂ ਦਾ ਪ੍ਰਯੋਜਨ ਸੀ ਵੀ ਅਮਨ ਸ਼ਾਂਤੀ ਰਹੇ, ਲੋਕ ਰਲ ਮਿਲ ਕੇ ਰਹਿਣ। ਇਹਦੇ ਵਾਸਤੇ ਕੁਰਾਨ ਬਣੀ ਹੈ, ਸਾਰਿਆਂ ਦਾ ਪ੍ਰੇਮ ਰਹੇ, ਇਹਦੇ ਵਾਸਤੇ ਸਾਰੇ ਗ੍ਰੰਥ ਬਣਦੇ ਨੇ। ਨਾਉ ਜੋ ਜੋ ਮਰਜ਼ੀ ਰੱਖ ਲਓ ਉਹਨਾਂ ਦੇ ਅੱਡ ਅੱਡ। ਉਹ ਕਹਿੰਦੇ ਸਾਡੇ ਫਲਾਣੇ ਨੇ ਬਣਾਇਆ, ਇਹ ਚੰਗਾ ਹੈ, ਆਹ ਵਧੀਆ ਨਹੀਂ ਹੈ। ਕੁਛ ਜਿਹੜੀ ਮਰਿਆਦਾ ਬਣਦੀ ਹੈ ਨਾ, ਉਹ ਤੇ ਆ ਕੇ ਰੌਲਾ ਪੈਂਦਾ। ਜੋ ਰਹਿਤ ਬਣਦੀ ਉਹ ਹੋਰ ਹੁੰਦੀ ਹੈ, ਮਰਿਆਦਾ ਹੋਰ ਬਣ ਜਾਂਦੀ ਹੈ। ਮਰਿਆਦਾ ਉਹ ਮਨਮੁਖ ਮਨਮਤ ਬਣਦੀ ਆ ਕੇ, ਮਰਿਆਦਾ ਤੇ ਆ ਕੇ ਫਰਕ ਪੈਂਦਾ, ਰਹਿਤ ਤੇ ਨਹੀਂ ਬਹੁਤਾ ਫਰਕ ਹੁੰਦਾ। ਹਾਂ,
ਜੈਸੇ ਏਕ ਆਗ ਤੇ ਕਨੂਕਾ ਕੋਟ ਆਗ ਉਠੇ,
ਜਿਵੇਂ ਇੱਕ ਅੱਗ ਜਲਦੀ ਹੈ, ਉਹ ਤੇ ਚੰਗਿਆੜੇ ਜਿਹੜੇ ਉੱਠਦੇ ਨੇ, ਫਲੂਏ ਛੋਟੇ ਛੋਟੇ ਉੱਠਦੇ ਨੇ, ਕਰੋੜਾਂ ਹੀ ਉੱਠਦੇ ਨੇ ਉੱਪਰ ਨੂੰ।
ਨਿਆਰੇ ਨਿਆਰੇ ਹੋਏ ਕਾ ਫਿਰ ਆਗ ਮੈਂ ਮਿਲਾਹੇਂਗੇ।
ਭਾਵੇਂ ਵੱਖਰੇ ਵੱਖਰੇ ਲੱਗਦੇ ਨੇ, ਪਰ ਇਕੱਠੀ ਤਾਂ ਅੱਗ ਹੀ ਲੱਗਦੀ ਹੈ ਨਾ ਉਹ ਅੱਗ। ਉਹਦਾ ਨਾਂ ਸਾਰੇ ਦਾ ਅੱਗ ਹੀ ਹੈ ਨਾ, ਕੁੱਲ ਮਿਲਾ ਕੇ ਤਾਂ ਅੱਗੇ ਕਹਾਂਗੇ ਉਹਨੂੰ ਸਾਰਿਆਂ ਨੂੰ। ਲੱਗਦੇ ਨੇ ਪਰ ਉੱਪਰ ਚੰਗਿਆੜੇ ਅੱਡ ਅੱਡ।